ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸਿੰਦਰ ਕੋਲ ਪਹੁੰਚ ਚੁੱਕੇ ਆ, ਨਵਾਂ ਮਾਲ ਲੈ ਕੇ ਆਏ ਬਾਈ ਹੁਣੀ। ਪੰਜ ਛੇ ਲੱਖ ਝੋਟੀਆਂ ਹੈਗੀਆਂ, ਤੋਕੜ ਗੱਬਣ ਵੀ ਹੈਗੀ ਅੱਜ ਤੇ ਨਾਲ ਇੱਕ ਔਸਰ ਝੋਟੀ ਵੀ ਹੈਗੀ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ, ਕਿੱਦਾਂ ਜੀ?
ਬਸ ਠੀਕ ਠਾਕ ਜੀ, ਵਧੀਆ ਜੀ। ਬਾਕੀ ਵੀਡੀਓ ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਗੱਲ ਇਦਾਂ ਵਾ ਵੀ ਜਲਦੀ ਚ ਉਹ ਫਿਰ ਸਾਡੇ ਅੱਜ ਉਹ ਡੈਥ ਹੋਈ ਹੈ ਭੂਆ ਜੀ ਦੀ, ਅਸੀਂ ਉੱਧਰ ਜਾਣਾ ਜੀ।
ਅੱਜ ਜਲਦੀ ਦੇ ਕੰਮ ਤੁਹਾਡਾ ਨਾ ਜੀ। ਚਲੋ। ਹਾਂਜੀ ਹਾਂਜੀ, ਕੋਈ ਨਹੀਂ, ਕਰੀ ਸ਼ੁਰੂ ਜੀ ਆਪਾਂ।
ਬਾਕੀ ਇਦਾਂ ਸੀ ਵੀ ਥੋੜਾ ਜਿਹਾ ਵਿੱਚ ਮਿਸ ਵੱਜ ਜਾਂਦੇ ਆ ਵੀਡੀਓ ਦੇ ਵੀ, ਪਿਛਲੀ ਵਾਰੀ ਮਾਲ ਵਿਕ ਗਿਆ, ਤੇ ਹੁਣ ਵੀ
ਹਾਂਜੀ ਹਾਂਜੀ, ਚਲੋ ਉਹ ਐ ਮੇਲੇ ਚਲੇ ਨੇ ਬਾਬਾ ਜੀ, ਹਨਾ।
ਹਾਂ, ਅੱਜ ਵੀ ਕਾਹਲੀ ਕੂਲੀ ਜੀ ਮਿਸ।
ਤੇ ਕਿੰਨੇ ਬਾਈ ਜੀ ਅੱਜ?
ਅੱਜ ਚਾਰ ਇੱਥੇ ਆ, ਇੱਕ ਬਾਹਰ ਆ ਤੋਕੜ ਕੇ ਆਪਣੇ, ਇੱਕ ਕੱਟੀ ਆ।
ਹਾਂਜੀ, ਚਲੋ ਦੱਸੋ ਜੀ ਇਹਦੇ ਬਾਰੇ।
ਤੇ ਆ ਜਿਹੜੀ ਝੋਟੀ ਹੈ ਨਾ, ਪਹਿਲਾ ਸੂਆ, ਚਾਰ ਦੰਦ ਆ, ਦੁੱਧ ਇਹਦੇ ਕੋਲ 8-9 ਕਿਲੋ ਹੋਊਗਾ।
ਹਾਂਜੀ, ਚਾਰ ਦੰਦ।
ਆਹ ਤਾਜ਼ੀ ਹੈ ਬਿਲਕੁਲ ਅਜੇ, ਸਾਫ ਸੁਥਰੀ ਪੂਰੀ।
ਲਓ ਜੀ ਵੇਖੋ,
ਹਾਂ ਹਾਂ, ਠੀਕ ਹੈ ਜੀ।
ਆ ਠੀਕ ਹੈ, ਤੋਰੋ ਜੀ। ਲਓ ਜੀ, ਪਹਿਲਾ ਸੂਆ, ਚਾਰ ਦੰਦ ਤੇ ਦੇਖੋ ਸਿੰਗੀ ਝੋਟੀ ਵੇਖੋ ਤੁਸੀਂ।
ਬਾਕੀ ਆਪਣੇ ਕੋਲ ਬਾਈ ਦੂਜਾ ਹੈ ਸਾਰੇ, ਮਤਲਬ ਵੀ ਵੱਖ ਤੋਂ ਵੱਖ ਪੀਸ ਚੰਗੇ ਤਾਂ ਚੰਗੇ।
ਹਾਂਜੀ, ਆ ਐ ਨਿੱਕੀ ਸਿੰਗੀ ਬਿਲਕੁਲ।
ਬਹੁਤ ਸੋਹਣੀ ਝੋਟੀ ਹੈ ਬਾਈ।
ਚਲੋ ਅੱਜ ਵਧੀਆ ਹੈ ਨਾ ਭਾਈ ਜੀ।
ਮੈਂ ਕਹਿੰਦਾ ਹੱਥਾਂ ਮੁੱਕ ਚਵਾਈ ਦਾ ਨਹੀਂ ਮੈਂ ਮਾੜਾ ਲੈਂਦਾ ਬਾਈ, ਕੁਛ ਚਵਾਈ ਜੇ ਸਹੀ ਹੋਏਗੀ ਤੇ ਫੇਰ ਹੀ ਉਹਦਾ ਤਾਂ ਕੁੱਟ ਦੇਣਾ ਇਹਨਾਂ ਨੇ।
ਆ ਆ ਠੀਕ ਆ। ਆ ਬਿਲਕੁਲ ਬਾਈ ਜੀ, ਫੇਰ ਹੀ ਫਾਇਦਾ ਜੀ।
ਹਾਂ, ਨਾਲੇ ਬਾਈ ਪਤਾ ਕੀ ਗੱਲ ਹੈ, ਦੇਖੋ
ਹਾਂਜੀ, ਪੈਸੇ ਲਾਣੇ ਜੀ।
ਪੈਸੇ ਵੇਖੋ ਬਾਅਦ ਦੀ ਗੱਲ ਹੈ।
ਹਾਂਜੀ
ਜਿੱਦਾਂ ਅਸੀਂ ਨਾ ਮੰਨ ਕੇ ਚਲੋ ਵੀ ਦੁੱਧ ਦਾ ਕਿਲੋ ਵਾਧਾ ਘਾਟਾ ਹੋ ਜੇ, ਉਹ ਵੀ ਸਹੀ ਹੋ ਜਾਊਗਾ।
ਹਾਂਜੀ,
ਚਵਾਈ ਕੋਈ ਗੰਢ ਨਾੜ ਹੋਵੇ, ਕੋਈ ਛੱਟਾ ਭੂਰ ਹੋਵੇ, ਕੋਈ ਇਦਾਂ ਗਲਤ ਮਲਤ ਹੋਵੇ ਨਾ, ਉਹਦਾ ਨਹੀਂ ਕੰਮ ਬਣਦਾ, ਉਹ ਫਿਰ ਨਿਰਾ ਹੀ ਧੋਖਾ ਹੋ ਜਾਂਦਾ। ਦੁੱਧ ਤਾਂ ਬਣਾ ਲੈਂਦਾ, ਦੁੱਧ ਤਾਂ ਤਾਜ਼ੀਆਂ ਨੇ ਸੂਈਆਂ ਨੇ ਤੇ ਇਹਨਾਂ ਨੇ ਦੁੱਧ ਤਾਂ ਦੇਣਾ ਦੇਣਾ।
ਬਿਲਕੁਲ ਜੀ। ਹਾਂਜੀ,
ਇਹ ਵੀ ਤਾਜ਼ੀ ਸੂਈ ਹੈ, ਦੁੱਧ 8-9 ਕਿਲੋ ਹੈਗਾ ਇਹਦੇ ਕੋਲ।
ਠੀਕ ਹੈ।
ਤੇ ਹਫਤੇ 10 ਦਿਨਾਂ ਨੂੰ 10-11 ਕਿਲੋ ਝੋਟੀ ਦੁੱਧ, ਮਤਲਬ ਚੰਗੀ ਹੈ, ਪੂਰੀ ਚੰਗੀ ਜਿਹਨੂੰ ਕਹਿੰਦੇ ਨਾ।
ਹਾਂ ਹਾਂ ਹਾਂ, ਠੀਕ ਹੈ।
ਹਾਂ ਹਾਂ, ਤੇ ਬਾਕੀ ਮੁੱਲ ਮੱਲ ਬਾਈ ਬਹੁਤਾ ਨਹੀਂਗਾ, ਹੁਣ ਮਾਲ ਨਹੀਂ ਲੱਭਦਾ, ਤੇ ਫਿਰ ਵੀ ਅਸੀਂ ਆਪਣਾ ਹੀ ਜਿੱਦਾਂ ਵੀ ਰਿਕਾਰਡ ਨਹੀਂ ਕਰੀਦਾ ਖਰਾਬ, ਤੇ ਮੁੱਲ 1.5 ਹੈ ਬਸ, ਜੈਸ ਤੇ ਨੋ 95 ਦੀ ਆ ਜਿਹੜੀ ਗੱਲ ਆ, ਬਾਅਦ ਵਿੱਚ ਜੀ ਜਿਹੜੀ ਗੱਲ ਕਹਿਣੀ ਉਹਦਾ ਕੋਈ ਫਾਇਦਾ ਨਹੀਂਗਾ।
ਨਹੀਂ ਲੱਭਦਾ। ਹਾਂਜੀ ਹਾਂਜੀ, 95, ਚਲੋ ਠੀਕ ਆ, ਬਿਲਕੁਲ। ਨਹੀਂ ਨਹੀਂ, ਠੀਕ ਆ। ਤੇ ਆਹ ਜੀ,
ਇਹ ਵੀ ਪਹਿਲਾ ਸੂਆ, ਚਾਰ ਦੰਦ ਆ ਇਹ।
ਇਹ ਵੀ ਪਹਿਲਾਂ ਤੋਂ ਚਾਰ ਦੰਦ ਆ।
ਹਾਂ, ਤੇ ਕੱਟੀ ਨਾ ਇਹ ਤਾਜ਼ੀ ਬਿਲਕੁਲ ਹੀ ਸੂਈ ਆ ਜੀ।
ਹਾਂਜੀ,
ਤੇ ਆਹ ਵੇਖੋ ਇਹਦੀ ਮਿਲਦੀ, ਤੇ ਆਹ ਵੇਖੋ ਬਰੀਕੀਆਂ, ਆਹ ਵੇਖੋ ਕਹਿਣ ਵਾਲਾ ਕਹਿੰਦਾ ਹੈ ਸਿੰਘ ਸਿੰਘ ਬਹੁਤ ਸੋਹਣਾ।
ਚਾਰ ਬਾਈ, ਬਾਕੀ ਸਿੰਘ ਕਹਿੰਦੇ ਬੜਾ ਸੋਹਣਾ। ਹੂੰ,
ਮਾੜਾ ਜਿਹਾ ਤੁਹਾਨੂੰ ਫਿਰ ਮੈਂ ਬੱਚਾ ਲਾ ਕੇ ਵਿਖਾਉਣਾ, ਇੱਕ ਮਿੰਟ।
ਲਾ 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 ਲਾ।
ਮਾੜਾ ਜਿਹਾ ਨਾ ਥਣ ਥੁਣ ਵੇਖੋ ਕਿਵੇਂ ਦਾ ਕੱਢਦੀ ਆ
ਨੀਲੀ ਤੁਸੀਂ ਵੀ ਲੈ ਆਂਦੀ ਅੱਜ ਫਿਰ?
ਭਾਈ। ਸਾਰਾ ਕੁਝ ਹੈ ਕਮਾਲ, ਸਾਰਾ ਮਿਕਸ ਆਪਣੇ ਕੋਲ, ਨੀਲੀਆਂ ਨੀਲੀਆਂ ਪੀਲੀਆਂ ਹਰੀਆਂ ਸਾਰੀਆਂ ਲੈ ਕੇ ਆਏ।
ਹੂੰ,
ਉਹ ਕੱਟੀ ਇੱਕ ਅੰਸਰ ਬਹੁਤ ਸ਼ਾਨਦਾਰ, ਬੜਾ ਮਾਂ ਦਾ ਰਿਕਾਰਡ ਚੰਗਾ, ਤੇ ਉਹ ਵੀ ਬਸ ਐਵੇਂ ਸ਼ੌਂਕ ਕੀਤਾ ਪੂਰਾ, ਮੈਂ ਕਿਹਾ ਚੱਲ ਲੈ ਜਾਂਦੇ ਆ, ਤੇ ਦਿਹਾੜੀ ਲੱਗ ਜਾਂਦੀ ਸਾਡੀ, ਤੇ ਸਾਨੂੰ ਤਾਂ ਦਿਹਾੜੀ ਦਾ ਮਤਲਬ ਹੈ ਬਈ।
ਅੱਛਾ ਜੀ। ਹੂੰ ਹੂੰ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਸਹੀ ਗੱਲ ਹੈ ਨਾ? ਸਾਡੇ ਕੋਲ ਤਾਂ ਚੰਗੀਆਂ ਵੀ ਆਉਣੀਆਂ, ਮਾੜੀਆਂ ਵੀ ਆਉਣੀਆਂ ਬਈ।
ਮਾਲ ਪਰ ਬਾਅਦ ਭਾਜੀ ਸ਼ੋਲਡਰ ਤੋਂ ਨਾ ਪਰ ਗਰਮੀ ਪੈ ਹੀ ਜਾਣੀ ਇਹਨਾਂ ਦੇ।
ਬਾਈ ਆ ਜਿਹੜੇ ਦਿਨ ਹੁੰਦੇ ਆ ਨਾ, ਇਹਨਾਂ ਦਿਨਾਂ ਵਿੱਚ ਨਾ ਮਾਲ ਦੀ ਸ਼ਾਰਟੇਜ ਪਹਿਲਾਂ ਵੀ ਆਉਂਦੀ ਆ, ਹਰ ਵਾਰੀ ਆਉਂਦੀ ਹੁੰਦੀ ਆ।
ਹਾਂ, ਸਭ ਆਉਂਦੀ ਹੈ ਜੀ। ਹਾਂਜੀ ਹਾਂਜੀ।
ਪਰ ਚੱਕਰ ਪਤਾ ਕੀ ਬਣਿਆ ਐਤਕੀ ਤਾਂ ਇਹ ਗੱਲ ਹੋ ਗਈ ਆ ਵੀ ਭਾਅ ਟੇਢੇ ਹੋ ਗਏ। ਸ਼ਾਰਟੇਜ ਤੇ ਚਲੋ ਠੀਕ ਆ, ਪਰ ਹੁਣ ਜਿਹੜਾ ਦਸਾਂ ਦਾ ਨੋਟ ਦਸਾਂ 'ਚ ਹੀ ਚੱਲਣਾ, ਪਰ ਐ ਵੇਲੇ ਉਹ 20 'ਚ ਚੱਲਣ ਡਿਆ ਜੀ।
ਚੱਲਣਾ ਬਿਲਕੁਲ ਜੀ।
ਐਦਾਂ ਦਾ ਹਾਲ ਹੋ ਗਿਆ ਜੇ ਕੰਮ ਜਿਹੜਾ ਨਾ ਵੀ ਕੋਈ ਸਾਨੂੰ ਤਾਂ ਕਮਲੇ ਕੁਮਲੇ ਜਿਹੇ ਜਿਵੇਂ ਹੋ ਗਏ ਤੇ ਪਸ਼ੂ ਲੈਣ ਵਾਲੀ ਗੱਲ ਹੋ ਗਈ ਆ।
ਲੈਣਾ ਪੈਂਦਾ ਹੀ ਆ। ਹਾਂਜੀ ਹਾਂਜੀ।
ਕੋਈ ਸਮਝ ਨਹੀਂ ਆਉਂਦੀ ਵੀ ਕਿੰਨੇ ਦਾ ਲੈਣਾ, ਕਿੰਨੇ ਦਾ ਵੇਚਣਾ।
ਹਾਂ, ਆਜੋ ਇੱਧਰ ਆਜੋ।
ਫਿਰ ਵੀ ਅਸੀਂ ਆਪਣੇ ਰੇਟ ਤੋਂ ਬਾਹਰ ਨਹੀਂ ਜਾਂਦੇ, ਇਹ ਵੀ ਗੱਲ ਹੈਗੀ।
ਬਿਲਕੁਲ ਜੀ। ਆ ਜਾ। ਠੀਕ।
ਮੋਟਾ ਮੋਟਾ ਥਣ ਆ ਬਈ,
ਹੂੰ ਹੂੰ।
ਥੱਲੇ ਮਾਰ ਦੇ ਧਾਰਾ।
ਮਾਰ ਜੋ ਮਰਜ਼ੀ ਕਰ।
ਆ ਠੀਕ ਹੈ ਜੀ।
ਠੀਕ ਹੈ। ਨਹੀਂ, ਠੀਕ ਹੈ।
ਚੁਆਈ ਬਹੁਤ ਸੋਹਣੀ। ਉਹ ਪਤਾ ਮੈਂ ਕਿਉਂ ਚੁਆਈ ਵਿਖਾਈ ਆ ਵੀ ਥੋੜਾ ਜਿਹਾ ਨਾ ਜਿਵੇਂ ਹੁੰਦਾ ਨਾ ਵੀ ਚੁਆਈ ਵੇਖੀ ਆਖ, ਚੁਆਈ ਵੇਖੀ ਹੋਵੇ ਨਾ ਤੇ ਘਰੇ ਜਾ ਕੇ ਵੀ ਬੰਦਾ ਲੈ ਜਾਂਦਾ।
ਹਾਂਜੀ। ਲੈ ਲੈ ਜਾਂਦਾ ਬਾਜੀ, ਲੈ ਬਿਲਕੁਲ ਜੀ। ਤੋਰ ਲਓ ਜੀ। ਕੱਟਾ ਕੱਟੀ ਜੀ?
ਇਹਦੇ ਮਗਰ ਕੱਟਾ ਵੇ,
ਪਰਲੀ ਮਗਰ, ਇਹਦੀ ਮਗਰ?
ਉਹਦੇ ਮਗਰ ਵੀ ਕੱਟਾ, ਇਹਨਾਂ ਦੋਵਾਂ ਮਗਰ ਕੱਟੇ ਆ।
ਅੱਛਾ, ਉਹਦੇ ਮਗਰ ਦੋਵਾਂ ਮਗਰ ਕੱਟੇ ਹੀ ਆ। ਚਲੋ।
ਆਹ ਜਿਹੜੀਆਂ ਉਹਨਾਂ ਦੋਵਾਂ ਮਗਰ ਕੱਟੀਆਂ।
ਬਸ ਠੀਕ ਆ, ਤੋਰੋ ਜੀ। ਇਹ ਵੀ ਦੇਖੋ ਜੰਗਲਾਂ ਦੇ ਆ ਵੇਖੋ ਕਰਾ ਜੀ।
ਇਹ ਵੀ ਤਾਂ ਬੰਦ। ਵੇਖੋ ਬਾਈ, ਪੂਰਾ ਨਿੱਖਰ ਦੀ ਝੋਟੀ।
ਹਾਂ ਹਾਂ, ਇਹ ਸੋਹਣੀ ਝੋਟੀ ਆ ਬਾਈ ਜੀ।
ਹਾਂ,
ਵਧੀਆ।
ਹਾਂ,
ਦਿਖਾਓ ਕਰਾ ਮੂੰਹ ਮਾ।
ਬਾਕੀ ਲੇਵੇ ਲੂਵੇ ਦੀ ਬੜੀ ਕੁਆਲਿਟੀ ਆ। ਉੱਥੇ ਦੁੱਧ 10 ਕਿਲੋ ਆਰਾਮ ਨਾਲ ਦੇ ਦੂ।
ਬਸ ਠੀਕ, ਚੱਲਣ ਦੋ।
ਹਾਂ, 10 ਵੀ ਦੇ ਸਕਦੀ ਆ, 12 ਵੀ। ਐ ਵੇਲੇ ਵੀ 8 ਕਿਲੋ ਬੋਲਾ ਹੈਗਾ ਤਾਜ਼ੀ
ਹੂੰ ਹੂੰ। ਠੀਕ ਆ, ਬਸ। ਹਾਂਜੀ
ਬਾਈ। ਇਹ ਹੁਣ ਰੇਟ ਰੂਟ ਵਾਲਾ ਕੰਮ ਨਹੀਂਗਾ।
ਹਾਂਜੀ।
ਜੱਸ ਨੂੰ 95।
95,000 ਦੀ। ਲਓ ਜੀ, ਵੇਖੀ ਚਲੋ ਕਰਾਂ ਦੀ। ਲਓ, ਇਹ ਵੀ ਪਹਿਲਾ ਸੂਆ ਜੀ?
ਇਹ ਵੀ ਪਹਿਲਾ ਸੂਆ,
ਪਹਿਲਾ ਸੂਆ, ਤੇ ਇਹ ਵੀ ਦਿਖਾਓ ਥੋੜਾ ਕੈਮਰਾਮੈਨ ਜੀ।
ਇਹ ਵੀ ਜੈਡ ਬਲੈਕ ਆ, ਬਹੁਤ ਸੋਹਣਾ।
ਜੈਡ ਬਲੈਕ।
ਇਹਦੇ ਵੀ ਇਹ ਵੀ ਮਗਰ ਕੱਟੀ ਆ ਜੀ।
ਲਓ, ਸੋਹਣੇ ਝੋਟੀਆਂ, ਪੂਰੇ ਕੱਦ ਕਾਠ ਵਾਲੇ ਝੋਟੀਆਂ ਨਾਲ, ਸਿੰਗਲ ਹੱਡੀ।
ਅੱਜ ਇਹਨੂੰ ਚੌਥਾ ਦਿਨ ਆ ਸੂਈ ਨੂੰ, ਦੁੱਧ 8 ਕਿਲੋ, ਸਿੰਗਲ ਹੱਡੀ ਆ ਬਿਲਕੁਲ। ਵੇਖੋ, 8 ਕਿਲੋ ਬੋਲਾ।
ਤੇ ਦੁੱਧ ਬਾਈ ਜੀ? 8 ਕਿਲੋ ਬੋਲਾ, ਤਾਜ਼ੀਆਂ ਬਿਲਕੁਲ ਨਾਲੇ।
ਹਾਂ ਬਿਲਕੁਲ।
ਆ ਆਉਣ ਦੋ ਜੀ, ਚੱਲਣ ਦੋ।
ਬਾਕੀ ਬੜਾ ਕੁਆਲਿਟੀ ਦਾ ਥਣ ਥੁਣ ਲੱਗਾ।
ਕੁਆਲਿਟੀ ਭਾਜੀ ਨਸਲੀ ਪੂਰੀ ਝੋਟੀਆਂ ਦੇ।
ਦੁੱਧ 10 11 ਕਿਲੋ, 10 11 ਕਿਲੋ ਆਰਾਮ ਨਾਲ ਦੇ।
ਠੀਕ ਆ। ਹਾਂਜੀ।
ਇਹਦੀ ਜੈਸ ਨੂੰ ਇਹਦੀ।
ਹਾਂਜੀ।
ਇਹ ਆਪਾਂ 90 ਦੇ।
90,000 ਦੀ। ਚੱਲਣ ਦੋ। ਤੇ ਨੀਲੀ ਆ ਗਈ।
ਆਹ ਨੀਲੀ ਆ ਗਈ। ਬਾਕੀ ਇਹਦੇ ਮਗਰ ਵੀ ਕੱਟੀ ਆ। ਹਾਂ। ਉਹ ਵੀ ਬਾਈ ਨੀਲੀ ਦੀ ਆ।
ਕੱਟੀ ਮਗਰ ਨੀਲੀ ਨਾ।
ਇਹ ਸੂਆ ਦੂਜਾ ਜੇ।
ਦੂਜਾ ਸੂਆ ਜੀ?
ਹਾਂ, ਦੰਦਾਂ 'ਚ ਛੇ ਦੰਦ ਆ।
ਅੱਛਾ।
ਸੂਆ ਦੂਜਾ।
ਠੀਕ ਆ।
ਪਹਿਲਾਂ ਨੇ ਦੁੱਧ ਮਾਲਕਾਂ ਕੋਲ ਜਿਨ੍ਹਾਂ ਕੋਲ ਲਿਆ ਨਾ, ਹਾਂਜੀ, ਉਹ ਕਹਿੰਦੇ ਦੋ ਦੰਦ ਸੂਈ ਸੀ ਤੇ ਦੁੱਧ ਇਹਨੇ 11 ਕਿਲੋ ਦਿੱਤਾ।
11 ਕਿਲੋ।
ਹੁਣ ਵੇਖੋ ਜੀ, 8 ਕਿਲੋ ਤੋਂ ਹੁਣ ਐਸ ਵੇਲੇ ਸਟਾਰਟ ਆ।
ਠੀਕ ਆ।
ਤਾਜ਼ੀ ਆ ਬਿਲਕੁਲ, 3-4 ਦਿਨ ਦੀ ਸੂਈ ਆ। ਤੇ ਬਾਕੀ ਪਤਾ ਨਹੀਂ ਅੱਗੋਂ ਵੀ ਕੋਈ 11 ਦਿਨ ਦੀ।
ਆ ਬਿਲਕੁਲ ਜੀ, ਵੇਖ ਲੈ ਲੈਂਦੇ ਕਰ ਕੱਟੀ ਮਗਰ ਆ ਗਈ ਆ।
ਇਹਦੀ ਵੀ ਚਵਾਈ ਚੂਈ ਬੜੀ ਹਾਂ, ਬਹੁਤ ਸੋਹਣੀ ਚਵਾਈ।
ਅੱਛਾ ਜੀ।
ਬਾਕੀ ਜਿੰਦ ਜਾਨ ਵਾਲੀ ਹੈ, ਪੂਰੀ ਪਲੀ ਪੁਲੀ ਝੋਟੀ। ਕੋਈ ਨਿਸ਼ਾਨੀ ਨਹੀਂ,
ਸਾਰੇ ਨਿਸ਼ਾਨੇ ਹੈਗੇ ਜੀ। ਹਾਂਜੀ।
ਇਹ ਵੀ ਬਾਈ 90।
ਇਹ ਵੀ 90 90 ਹਜ਼ਾਰ।
ਹਾਂ, ਦੋਨੇ ਇਕੱਠੇ।
ਦੋ 95 ਹਜ਼ਾਰ, ਦੋ 90 ਹਜ਼ਾਰ, ਹੈ ਜੀ। ਚਲੋ, ਬੱਚੇ ਵਿਖਾਓ ਜੀ ਇਹਨਾਂ ਨੂੰ। ਆਹ ਵੇਖੋ, ਤੇ ਆਹ ਨੀਲੀ ਕੱਟੀ ਆ ਰਹੀ। ਆ ਜੋ ਦੋ ਬਾਹਰ ਆ।
ਬਾਕੀ ਉਹ ਵੀ ਕੱਟੀ ਪੂਰੀ ਨੀਲੀ ਤੇ ਵਧੀਆ।
ਠੀਕ ਹੈ।
ਨੂਰ ਸਿੰਘ।
ਆ ਉੱਪਰ ਝੋਟੀ ਆ ਗਈ ਜੀ।
ਬਾਈ, ਇਹਦਾ ਰਿਕਾਰਡ ਜਿਹੜਾ ਨਾ ਮਾਂ ਦਾ, ਉਹ ਬੜਾ ਚੰਗਾ, 18.5 ਕਿਲੋ।
ਅੱਛਾ।
ਤੇ ਇਹ ਹੈਗੀ ਹੈ 14 ਮਹੀਨਿਆਂ ਦੀ।
14 ਮਹੀਨੇ ਦੀ।
ਹਾਂ, ਤੇ ਕੱਟੀ ਦੀ ਜਾਤ ਪਾਤ ਬੜੀ ਚੰਗੀ ਹੈ। ਤੇ ਮੈਂ ਕਿਹਾ ਵੀ ਸਾਡੇ ਕੋਲ ਨਾ ਬਹੁਤ ਲੋਕ ਪੁੱਛਦੇ ਆ ਤੁਹਾਡੇ ਵੀਡੀਓ ਕਰਕੇ ਵੀ ਬਾਈ ਜੀ ਨੂੰ ਦੱਸਿਆ ਕਰੋ।
ਹਾਂ, ਬਿਲਕੁਲ ਜੀ।
ਆ ਵੇਖੋ, ਜੈਡ ਬਲੈਕ ਹੈ ਤੇ ਆ ਬਾਕੀ ਪੂਛਲ ਦਾ ਸਾਈਜ਼ ਵੇਖਿਓ। ਪੂਰੀ ਨਸਲ ਹਾਂ, ਤੇ ਬਾਕੀ ਤੁਰੀ ਫਿਰਨ ਡਈ ਆ, ਤੋਰਨ ਦੀ ਤਾਂ ਲੋੜ ਹੀ ਨਹੀਂ ਹੁਣ ਇਹਨੂੰ।
ਨਾਲੇ ਪੂਰੀ ਰਾਜੀ ਹੈ ਜੀ। ਹਾਂਜੀ।
ਤੇ ਇਹ ਆਪਾਂ 30,000 ਦੀ ਦੇ ਹਾਂ, ਬਾਕੀ ਇਹ ਆ ਵੀ ਕੱਟੀ ਜਦੋਂ ਸੂਗੀ, ਹਾਂਜੀ, ਤੇ ਸਾਨੂੰ ਕੋਈ ਦੇ ਦੇ ਲੱਖ ਰੁਪਏ ਦੀ।
30,000। ਠੀਕ ਹੈ।
ਹਾਂ, ਹੋ ਸਕਦਾ ਵੱਧ ਵੀ, ਵੱਧ ਵਾਲੀ ਬਣ ਗਈ ਤੇ ਵੱਧ ਵਾਲੀ ਵੀ ਦਵਾਂਗੇ, ਕਿਉਂਕਿ ਕੱਟੀ ਬੜੀ ਨਸਲ ਜਾਤ ਵਾਲੀ ਹੈ ਤੇ ਪੂਰਾ ਦੁੱਧ ਦੱਧ ਪੂਰਾ ਪੀਤਾ, ਅਜੇ 14 ਮਹੀਨੇ ਦੀ।
14 ਮਹੀਨੇ ਦੀ। ਠੀਕ ਹੈ।
ਤੇ ਆਹ 2.5 ਮਹੀਨੇ ਦੀ ਗੱਭਣ।
ਹਾਂਜੀ।
4 ਤੋਂ 5 ਕਿਲੋ ਦੁੱਧ ਹੈ।
ਦੁੱਧ।
ਹਾਂਜੀ।
ਲਓ ਜੀ, ਤੋਕੜ ਗੱਭਣ।
ਅਜੇ ਥੋੜਾ ਟਰਾਈ ਕਰਨ ਡਈ ਮੇਰੇ ਕੋਲ। ਉਹ ਚੋਂਦੇ ਸੀ ਪਹਾੜੇ ਨਾਲ।
ਹਾਂਜੀ।
ਠੀਕ ਆ, ਆਪਣੇ ਕੋਲ ਇੱਕ ਡੰਗ ਮੈਂ ਚੋਈ ਆ।
ਟੀਕਾ ਲਵਾਇਆ।
ਮੈਂ ਚੋਈ ਆ, ਉਹਦੇ ਨਾਲ ਟੀਕਾ ਲਾ ਕੇ।
ਠੀਕ ਆ।
ਠੀਕ ਆ ਜੀ। ਕੋਈ ਮੈਨੂੰ ਕੱਲ੍ਹ ਨੂੰ ਕੋਈ ਕਹਿ ਦੇ ਵੀ ਯਾਰ ਤੁਸੀਂ ਗਲਤ ਗੱਲ ਕੀਤੀ।
ਨਹੀਂ, ਠੀਕ ਆ।
ਤੋਕੜ ਗੱਭਣ ਜਿਹੜੀ ਆ ਨਾ ਘੱਟ ਮਿਲਦੀ ਉਹ ਵੀ।
ਹਾਂਜੀ, ਹਾਂਜੀ।
ਥੋੜਾ ਜਿਹਾ ਨਾ ਮਤਲਬ ਵੀ ਗਾਹਕ ਗੂਹਕ ਫੋਨ ਫਾਨ ਬਹੁਤ ਲਾਉਂਦੇ ਆ, ਵੀਡੀਓ ਦੇ ਥਰੂ ਲਾਉਂਦੇ ਸਾਰੇ।
ਹਾਂਜੀ। ਬੋਲੋ ਜੀ।
ਇਹਦਾ ਮੁੱਲ 50।
ਤੇ ਦੋ ਛੱਡ ਦਾਂਗੇ 48।
48, ਚਲੋ।
ਜੈਸ ਨੋ ਵਾਲੇ।
ਬਸ ਠੀਕ ਆ।
ਠੀਕ ਹੈ ਜੀ।
ਵੇਖੋ ਜੀ, ਆ ਪਸ਼ੂ ਬਾਈਆਂ ਕੋਲ ਜੀ, ਪਰ ਥੋੜਾ ਜਿਹਾ ਬਾਈ ਨੂੰ ਕਾਹਲੀ ਅੱਜ।
ਆ ਥੋੜੀ ਜਲਦੀ ਆ ਥੋੜਾ, ਤਾਂ ਹੀ ਮੈਂ ਵੀ ਜਲਦੀ ਜਲਦੀ ਚ ਅੱਜ।
ਗੱਲਾਂ ਗੁੱਲਾਂ ਠੋਕਣੀਆਂ ਬਹੁਤ ਸਾਰੀਆਂ।
ਹਾਂ ਹਾਂ, ਗੱਲਾਂ ਤਾਂ ਕਰਨੀਆਂ ਸੀ।
ਹਾਂ।
ਉਹ ਹੁਣ ਗੱਲਾਂ ਦਾ ਟਾਈਮ ਨਹੀਂ ਗਾ, ਥੋੜਾ ਜਾਣਾ ਮੈਂ ਅੱਜ।
ਚਲੋ ਕੋਈ ਫਿਰ ਸੇ ਕਿਤੇ।
ਹਾਂਜੀ।
ਤੇ ਬੋਲੋ ਬਾਈ ਨੰਬਰ।
ਤੇ ਬਾਕੀ ਨੰਬਰ 97792 56063, ਸਕਰੀਨ ਤੇ ਵੀ ਚੱਲੇਗਾ। ਤੇ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ। ਤੇ ਜਿੰਨੇ ਵੀ ਆਉਣਾ ਮੇਰਾ ਭਰਾ ਫੋਨ ਲਾ ਕੇ ਆਵੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।